ਇਹ ਸਾਡੇ ਇੱਥੇ 13 ਕਿੱਲਿਆਂ ਦਾ ਟੱਕ ਹੈ ਜੀ। ਉਹਦੇ ਚੋਂ 9 ਕਿੱਲੇ ਹੜ੍ਹ ਗਏ ਵੇ, ਬਸ ਚਾਰ ਕੁ ਬਚੇ ਵੇ।
ਸਤਿ ਸ਼੍ਰੀ ਅਕਾਲ ਜੀ, ਅਸੀਂ ਪਹੁੰਚੇ ਹਾਂ ਸਤਲੁਜ ਦਰਿਆ ਕਿਨਾਰੇ ਜੋ ਮੈਹਦਲੀ ਕਲਾ ਹਰੀਵਾਲ ਦਾ ਹੈ, ਜਿੱਥੇ ਜਿਹੜਾ ਹੈ ਭਾਰੀ ਮਾਤਰਾ ਦੇ ਵਿੱਚ ਪਿਛਲੇ ਜੋ 20 ਅਗਸਤ ਨੂੰ ਪਾਣੀ ਆਇਆ, ਉਸ ਤੋਂ ਬਾਅਦ ਜਿਹੜਾ 2 ਕੁ ਦਿਨ ਪਹਿਲਾਂ ਪਾਣੀ ਆਇਆ ਸੀ, ਉਸ ਦੇ ਨਾਲ ਜਿਹੜਾ ਹੈ ਕਾਫੀ ਜਗ੍ਹਾ ਤੋਂ ਜਿਹੜੇ ਹੈ ਕਰੇਟ ਵਾਲ ਨੁਕਸਾਨੇ ਗਏ ਹੈ, ਜਿਸ ਨੂੰ ਜਿਹੜਾ ਹੈ ਠੀਕ ਕਰਨ ਦਾ ਕੰਮ ਜਿਹੜਾ ਹੈ ਜੰਗੀ ਪੱਧਰ ਤੇ ਕੀਤਾ ਜਾ ਰਿਹਾ ਹੈ। ਤਸਵੀਰਾਂ ਹਨ ਸਤਲੁਜ ਦਰਿਆ ਕਿਨਾਰੇ ਪਿੰਡ ਹਰੀਵਾਲ ਮੈਹਦਲੀ ਕਲਾਂ ਦੀਆਂ। ਦੇਖ ਸਕਦੇ ਹੋ ਕਿ ਕਿਵੇਂ ਜਿਹੜਾ ਹੈ ਕਈ ਸਥਾਨਾਂ ਤੋਂ ਇਹ ਜਿਹੜੀ ਕਰੇਟ ਵਾਲ ਹੈ ਸਵਾਂ ਨਦੀ ਅਤੇ ਸਤਲੁਜ ਦਰਿਆ ਦੇ ਪਾਣੀ ਦੇ ਨਾਲ ਜਿਹੜੀ ਹੈ ਬਿਲਕੁਲ ਗਿਰ ਚੁੱਕੀ ਹੈ ਅਤੇ ਜਿਸ ਨੂੰ ਠੀਕ ਕਰਨ ਦੀਆਂ ਪ੍ਰਸ਼ਾਸਨ ਦੇ ਵੱਲੋਂ, ਸੰਬੰਧਿਤ ਵਿਭਾਗ ਦੇ ਵੱਲੋਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਹਨ। ਦੇਖ ਸਕਦੇ ਹੋ ਕਿ ਕਿਵੇਂ ਜਿਹੜਾ ਹੈ ਵੱਡੀ ਗਿਣਤੀ ਦੇ ਵਿੱਚ ਲੋਕ ਜਿਹੜੇ ਵਰਕਰ ਹੈ ਠੇਕੇਦਾਰ ਦੇ, ਉਹ ਇਸ ਕੰਮ ਦੇ ਵਿੱਚ ਲੱਗੇ ਹੋਏ ਹੈ। ਲਗਾਤਾਰ ਜਿਹੜਾ ਹੈ ਇਸ ਸਥਾਨ ਨੂੰ ਜਿਹੜਾ ਹੈ ਬੋਰੀਆਂ ਮਿੱਟੀ ਦੀਆਂ ਭਰ ਕੇ ਲਗਾਉਣ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਤਾਂ ਕਿ ਜਿਹੜਾ ਹੈ ਇਹ ਜੋ ਜਿੱਥੇ ਜਿੱਥੇ ਜਿਹੜੇ ਕਰੇਟ ਵਾਲ ਗਿਰੇ ਹਨ ਉਸ ਨੂੰ ਠੀਕ ਕੀਤਾ ਜਾਵੇ ਅਤੇ ਸਤਲੁਜ ਦਰਿਆ ਦੇ ਵਿੱਚ ਆ ਰਹੇ ਪਾਣੀ ਦੀ ਮਾਰ ਤੋਂ ਬਚਾਇਆ ਜਾ ਸਕੇ। ਸੋ ਕਈ ਸਥਾਨਾਂ ਤੋਂ ਜਿਹੜਾ ਹੈ ਇਹ ਕਰੇਟ ਵਾਲ ਪਾਣੀ ਦੇ ਵਿੱਚ ਧਸ ਚੁੱਕੀ ਹੈ, ਜਿਸ ਦੇ ਨਾਲ ਜਿਹੜਾ ਹੈ ਕਾਫੀ ਮਾਤਰਾ ਦੇ ਵਿੱਚ ਪਾਣੀ ਜੋ 20 ਅਗਸਤ ਨੂੰ ਆਇਆ ਤਾਂ ਉਸ ਤੋਂ ਬਾਅਦ ਜਿਹੜਾ ਹੈ 2 ਦਿਨ ਪਹਿਲਾਂ ਪਾਣੀ ਇਹਨਾਂ ਸਥਾਨਾਂ ਤੋਂ ਜਿਹੜਾ ਹੈ ਹੁੰਦਾ ਹੋਇਆ ਪਿੰਡ ਦੇ ਵਿੱਚ ਜਾ ਪਿਆ ਸੀ। ਸੋ ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ ROJANA SHRI ANANDPUR SAHIB channel ਤੇ।
ਇਸ ਸਥਾਨ ਦੇ ਜਿਹੜੇ ਹੈ ਕਰੇਟਵਾਲ ਵੀ ਜਿਹੜੇ ਹੈ ਟੁੱਟ ਚੁੱਕੇ ਹੈ ਅਤੇ ਸਤਲੁਜ ਦਰਿਆ ਦੇ ਵਿੱਚ ਗਿਰਨ ਦੇ ਕਾਰਨ ਜਿਹੜਾ ਹੈ ਭਾਰੀ ਮਾਤਰਾ ਦੇ ਵਿੱਚ ਇਸ ਸਥਾਨ ਤੋਂ ਜਿਹੜਾ ਹੈ ਪਾਣੀ ਪਿੰਡ ਵੱਲ ਨੂੰ ਗਿਆ ਸੀਗਾ। ਸੋ ਦੇਖ ਸਕਦੇ ਹੋ ਕਿ ਲਗਾਤਾਰ ਇਸ ਪਾਸੇ ਵੀ ਜਿਹੜਾ ਹੈ ਸੰਬੰਧਿਤ ਵਿਭਾਗ ਦੇ ਵੱਲੋਂ ਕੰਮ ਕੀਤਾ ਜਾ ਰਿਹਾ ਹੈ। ਦੇਖ ਸਕਦੇ ਹੋ ਕਿ ਕਿਵੇਂ ਜਿਹੜਾ ਹੈ ਇਸ ਪਾਸੇ ਪਾਣੀ ਆਉਣ ਦੇ ਕਾਰਨ ਜਿੱਥੇ ਵੱਡੇ ਵੱਡੇ ਟੋਏ ਪੈ ਗਏ, ਉੱਥੇ ਹੀ ਅੱਗੇ ਜਿਹੜਾ ਹੈ ਇਸ ਪਾਣੀ ਨੇ ਫਸਲਾਂ ਨੂੰ ਜਿਹੜਾ ਹੈ ਜਿੱਥੇ ਨੁਕਸਾਨ ਪਹੁੰਚਾਇਆ, ਉੱਥੇ ਹੀ ਜਿਹੜਾ ਹੈ ਖੇਤਾਂ ਦੇ ਵਿੱਚ ਵੀ ਜਿਹੜਾ ਹੈ ਵੱਡੇ ਵੱਡੇ ਢੇਰ ਮਿੱਟੀ ਦੇ, ਰੇਤ ਦੇ ਜਿਹੜੇ ਇਹ ਲੱਗ ਚੁੱਕੇ ਹੈ। ਤਸਵੀਰਾਂ ਵਿੱਚ ਸਾਫ਼ ਦੇਖ ਸਕਦੇ ਹੋ ਕਿ ਕਿਵੇਂ ਜਿਹੜਾ ਹੈ ਇਸ ਪਾਸੇ ਤੋਂ ਜਿਹੜੀ ਕਰੇਟਵਾਲ ਲੱਗੀ ਸੀ, ਉਹ ਟੁੱਟ ਕੇ ਜਿਹੜੀ ਹੈ ਸਤਲੁਜ ਦਰਿਆ ਦੇ ਵਿੱਚ ਗਿਰ ਚੁੱਕੀ ਹੈ। ਤੋਂ ਪਿਛਲੇ ਪਾਸੇ ਵੀ ਜਿਹੜੀ ਹੈ ਕਰੇਟ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ, ਜਿੱਥੇ ਤੋਂ ਜਿਹੜਾ ਹੈ ਭਾਰੀ ਮਾਤਰਾ ਦੇ ਵਿੱਚ ਪਾਣੀ ਸਤਲੁਜ ਦਰਿਆ ਦੇ ਵਿੱਚ ਗਿਆ ਹੋਵੇਗਾ। ਬਣ ਗਈ।
ਹਾਂ, ਬਣਾ ਦੇ ਮੇਰੇ ਚੰਗੀ ਤਰ੍ਹਾਂ ਕੱਟ ਕੇ। ਅੱਛਾ ਵੀ ਖਾਣਾ ਕਾਲੇ ਰੰਗ ਦੇ ਥੱਲੇ।
ਭਾਜੀ, ਕੀ ਨਾਮ ਹੈ ਜੀ?
ਰਾਣਾ ਸਿੰਘ ਜੀ।
ਇਹ ਜਿਹੜਾ ਕੰਮ ਕਰ ਰਹੇ, ਕਿਹੜੀ ਜਗ੍ਹਾ ਤੋਂ ਤੁਸੀਂ ਆਏ ਜੀ?
ਅਸੀਂ ਮਾਛੀਵਾੜਾ ਸਾਹਿਬ ਤੋਂ ਆਏ ਜੀ।
ਤੇ ਹੁਣ ਕੀ ਕਰ ਰਹੇ ਇੱਥੇ ਜੀ?
ਇਹ ਢਾਹ ਰੋਕ ਰਹੇ ਹਾਂ ਜੀ ਅਸੀਂ।
ਤੇ ਕੀ ਮਿੱਟੀ ਦੀਆਂ ਬੋਰੀਆਂ ਭਰ ਕੇ ਲਾ ਰਹੇ ਜੀ, ਕਿੱਦਾਂ?
ਬੋਰੀਆਂ ਭਰ ਕੇ ਲਾ ਰਹੇ ਹਾਂ ਜੀ।
ਤੇ ਫਿਰ ਉਹਨਾਂ ਨੂੰ ਕਾਹਦੇ ਵਿੱਚ ਲਾ ਰਹੇ ਅੱਗੇ?
ਜਾਲਾਂ 'ਚ ਲਾ ਰਹੇ ਹਾਂ ਜੀ। ਜਿੱਥੋਂ ਢਾਹ 'ਚ ਨਾ ਪਾਣੀ ਕ੍ਰੋਸ ਹੋਇਆ ਜੀ, ਉਹ ਚੀਜ਼ਾਂ ਬੰਦ ਕਰ ਰਹੇ ਹਾਂ ਜੀ।
ਕਿੰਨੀ ਕੁ ਜਗ੍ਹਾ ਤੇ ਜਿਹੜਾ ਹੈ ਇਹ ਪਾਣੀ ਕ੍ਰੋਸਿੰਗ ਹੋ ਰਿਹਾ?
ਇਹ ਤਿੰਨ ਚਾਰ ਥਾਵਾਂ ਤੋਂ ਟੁੱਟਿਆ ਹੈ ਜੀ।
ਕਿੰਨੇ ਸਮੇਂ ਤੋਂ ਤੁਸੀਂ ਕਰ ਰਹੇ ਹੋ ਕੰਮ?
ਅਸੀਂ ਕਾਫੀ ਸਮੇਂ ਤੋਂ ਕਰ ਰਹੇ ਹਾਂ ਜੀ ਕੰਮ ਇੱਥੇ।
ਨਹੀਂ, ਇੱਥੇ ਕਿੰਨਾ ਕੁ ਟਾਈਮ ਹੋ ਗਿਆ ਇਹਨੂੰ?
ਇੱਥੇ ਸਾਨੂੰ 14-15 ਦਿਨ ਹੋ ਗਏ ਜੀ।
ਲੱਗੇ ਹੋਏ ਹੈ ਨਾ ਜੀ?
ਹਾਂਜੀ।
ਤੇ ਕਿੰਨੇ ਕੁ ਬੰਦੇ ਆ ਜੀ?
ਅਸੀਂ 20 ਬੰਦੇ ਆ ਜੀ।
ਠੀਕ ਹੈ।
ਹਾਂਜੀ।
ਅਸੀਂ ਅੱਜ ਹਰੀਵਾਲ ਮਹਿੰਦਲੀ ਕਲਾਂ ਪਿੰਡ ਦੇ ਵਿੱਚ ਖੜ੍ਹੇ ਹਾਂ, ਜਿੱਥੇ ਦਰਿਆ ਬਿਲਕੁਲ ਨਾਲ ਉਹਨਾਂ ਦੇ ਹਰੀਵਾਲ ਪਿੰਡ ਦੇ ਜਾਂਦਾ ਹੈ। ਇਹ ਪਿਛਲੇ 20 ਤਰੀਕ ਨੂੰ ਜਦੋਂ ਪਾਣੀ ਆਇਆ ਸੀ ਸੁਆਂ ਦਾ, ਸੁਆਂ ਭਰ ਕੇ ਆਈ ਸੀ, ਤਾਂ ਉਸ ਵੇਲੇ ਤਿੰਨ ਚਾਰ ਜਗ੍ਹਾ ਤੋਂ ਸੁਆਂ ਨੇ ਜਿਹੜਾ ਮਾਰ ਕੀਤੀ ਸੀ ਔਰ ਸਾਰਾ ਪਾਣੀ ਜਿਹੜਾ ਪਿੰਡ ਦੇ ਵਿੱਚ ਵੜ ਗਿਆ ਸੀਗਾ। ਉਸ ਤੋਂ ਬਾਅਦ 2 ਦਿਨ ਪਹਿਲੇ ਵੀ ਇਸੇ ਤਰ੍ਹਾਂ ਹੀ ਸੁਆਂ ਜਿਹੜਾ ਭਰ ਕੇ ਆਇਆ ਔਰ ਉਹਦੇ ਨਾਲ ਇਹ ਸਾਰੀ ਜਿਹੜੀ ਜ਼ਮੀਨ ਹੈ ਪਾਣੀ ਦੀ ਟੁੱਟਣ ਕਰਕੇ, ਬੰਨ੍ਹ ਟੁੱਟਣ ਕਰਕੇ ਸਾਰੇ ਪਾਸੇ ਪਾਣੀ ਪਾਣੀ ਫੈਲ ਗਿਆ ਔਰ ਪ੍ਰਸ਼ਾਸਨ ਵੱਲੋਂ ਆਪਣੇ ਵੱਲੋਂ ਪੂਰੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਹੈ ਔਰ ਕੰਮ ਲਾ ਕੇ ਉਹਨਾਂ ਨੇ ਜਲਦੀ ਤੋਂ ਜਲਦੀ ਇਹਨਾਂ ਨੂੰ ਬੋਰੀਆਂ ਦੇ ਲਾ ਕੇ ਆਹ ਬੰਦੇ ਲਾਏ ਹੈ ਤੁਹਾਡੇ ਸਾਹਮਣੇ ਔਰ ਇਹ ਕਰੇਟ ਵਾਲ ਜਿਹੜੀ ਹੈ ਬਣਾ ਰਹੇ ਹੈ ਤਾਂ ਕਿ ਪਾਣੀ ਜਿਹੜਾ ਅੱਗੇ ਵਾਸਤੇ ਮਾਰ ਨਾ ਕਰੇ। ਲੇਕਿਨ ਲੱਗਦਾ ਇੱਦਾਂ ਹੈ ਵੀ ਹਿਮਾਚਲ ਦੇ ਵਿੱਚ ਜਿਸ ਤਰ੍ਹਾਂ ਭਾਰੀ ਮੀਂਹ ਪੈ ਰਿਹਾ ਹੈ, ਪੰਜਾਬ ਦੇ ਵਿੱਚ ਮਾਰ ਕਰ ਰਿਹਾ ਹੈ ਔਰ ਉਸੇ ਢੰਗ ਨਾਲ ਇਹ ਜਿਹੜਾ ਸਾਡਾ ਪੰਜਾਬ ਹੈ, ਇਹ ਹਰੀਵਾਲ ਹੈ, ਅਨੰਦਪੁਰ ਸਾਹਿਬ ਦੇ ਨਾਲ ਲੱਗਦਾ, ਸਾਰੇ ਜਿੰਨੇ ਨਾਲ ਨਾਲ ਗੱਜਪੁਰ, ਚੰਦਪੁਰ, ਸਾਰੇ ਜਿੱਥੇ ਦੇ ਨਾਲ ਨਾਲ ਲੱਗਦੇ ਆ ਦਰਿਆ ਦੇ, ਇਹਨਾਂ ਦੇ ਵਿੱਚ ਪਾਣੀ ਵੜ ਕੇ ਔਰ ਲੋਕਾਂ ਨੂੰ ਨੁਕਸਾਨ ਕਰ ਰਿਹਾ ਹੈ। ਪ੍ਰਸ਼ਾਸਨ ਆਪਣੇ ਵੱਲੋਂ ਪੂਰੀ ਤਰ੍ਹਾਂ ਮਿਹਨਤ ਕਰ ਰਿਹਾ ਹੈ ਤਾਂ ਕਿ ਲੋਕਾਂ ਨੂੰ ਪਰੇਸ਼ਾਨੀ ਚੋਂ ਕੱਢਿਆ ਜਾ ਸਕੇ। ਲੇਕਿਨ ਪਾਣੀ ਦੀ ਮਾਰ ਤੁਹਾਨੂੰ ਪਤਾ ਹੀ ਹੈ ਕਿ ਪਾਣੀ ਦੀ ਮਾਰ ਆਪਣੀ ਪੂਰੀ ਕਰਕੇ ਫਿਰ ਬਾਅਦ 'ਚ ਹੀ ਰੋਕਿਆ ਜਾਂਦਾ ਹੈ। ਸੋ ਮੈਂ ਇੰਨਾ ਕਹਿੰਦਾ ਹੋਇਆ ਤੁਹਾਨੂੰ ਫਿਰ ਦੱਸਣਾ ਚਾਹੁੰਦਾ ਹਾਂ ਵੀ ਇਹ ਸਾਰਾ ਕੰਮ ਜਿਹੜਾ ਹੈ ਇਹ ਪ੍ਰਸ਼ਾਸਨ ਵੱਲੋਂ ਰੋਕਣ ਵਾਸਤੇ ਕੀਤਾ ਜਾ ਰਿਹਾ ਹੈ। ਲੇਕਿਨ ਹਰ ਸਾਲ ਇੱਥੇ ਜਿਹੜੀ ਹੈ ਇਹ ਕੰਢੇ ਤੋੜ ਕੇ ਪਾਣੀ ਅੰਦਰ ਵੜ ਜਾਂਦਾ ਹੈ। ਇਹਦਾ ਪੱਕਾ ਇਲਾਜ ਜਿਹੜਾ ਉਹ ਕੋਈ ਨਹੀਂ ਕੀਤਾ ਜਾਂਦਾ। ਇਹ ਪ੍ਰਸ਼ਾਸਨ ਨੂੰ ਬੇਨਤੀ ਹੈ ਕਿ ਸਾਰਾ ਜਿਹੜਾ ਪੱਕਾ ਇਲਾਜ ਜਿਹੜਾ ਹੈ ਉਹ ਸਾਰਾ ਕੀਤਾ ਜਾਵੇ, ਤਾਂ ਕਿ ਜੇ ਬੰਨ੍ਹ ਲੱਗ ਜਾਵੇ ਫਿਰ ਤਾਂ ਉਹਦੇ ਨਾਲ ਪੱਕਾ ਬੰਨ੍ਹ ਲੱਗ ਜਾਵੇ, ਫਿਰ ਤਾਂ ਪਾਣੀ ਦੀ ਮਾਰ ਪੈਣੀ ਨਹੀਂ। ਲੇਕਿਨ ਇਹ ਕੱਚੇ ਹੋਣ ਕਰਕੇ ਹਰ ਸਾਲ ਇਹ ਪਾਣੀ ਜਿਹੜਾ ਪੱਥਰਾਂ ਨੂੰ ਵੀ ਹੜਾ ਕੇ ਲੈ ਜਾਂਦਾ ਹੈ ਔਰ ਪਿੰਡ ਜਿਹੜੇ ਨਾਲ ਵਸਦੇ ਹੈ ਉਹਨਾਂ ਵਿੱਚ ਪਾਣੀ ਵੜ ਜਾਂਦਾ।
ਨਾਂ ਗੁਰਬਖਸ਼ ਸਿੰਘ।
ਨਿੱਕੂਵਾਲ ਪਿੰਡ ਹੈ ਨਾ ਜੀ?
ਨਿੱਕੂਵਾਲ ਪਿੰਡ ਜੀ।
ਤੇ ਇੱਥੇ ਕਿੰਨੀ ਕੁ ਜ਼ਮੀਨ ਹੈ ਤੁਹਾਡੀ ਜੀ?
ਇਹ ਸਾਡੇ ਇੱਥੇ 13 ਕਿੱਲਿਆਂ ਦਾ ਟੱਕ ਹੈ ਜੀ। ਉਹਦੇ ਚੋਂ 9 ਕਿੱਲੇ ਹੜ੍ਹ ਗਏ ਵੇ, ਬਸ ਚਾਰ ਕੁ ਬਚੇ ਵੇ। ਸੋਲਰ ਮੇਰਾ ਹੀ ਹੈ ਲੱਗਿਆ ਵਾ।
ਅੱਛਾ ਜੀ। ਇਸ ਵਾਰ ਜਿਹੜਾ ਪਾਣੀ ਆਇਆ 20 ਤਰੀਕ ਨੂੰ ਜਾਂ ਹੁਣ ਜਿਹੜਾ 2 ਦਿਨ ਪਹਿਲਾਂ ਆਇਆ, ਕਿੰਨਾ ਕੁ ਨੁਕਸਾਨ ਹੋ ਗਿਆ ਜੀ?
ਇਹਦਾ ਵੀ ਉਹ ਪਾਣੀ ਟੱਪ ਗਿਆ ਜੀ, ਬੱਖੀ ਜੀਆਂ ਥੱਲੇ। ਥੱਲੇ ਘੁੰਮ ਗਿਆ।
ਫਸਲਾਂ ਖਰਾਬ ਹੋ ਗਈਆਂ ਨਾ ਜੀ?
ਹਾਂ, ਉੱਪਰ ਬਚ ਗਿਆ, ਥੱਲੇ ਘੁੰਮ ਗਿਆ ਜੀ।
ਤੇ 2023 ਦੇ ਵਿੱਚ ਕਿੰਨਾ ਕੁ ਨੁਕਸਾਨ ਹੋਇਆ ਸੀਗਾ?
ਉਹ ਬਹੁਤ ਹੋਇਆ ਜੀ, 9 ਕਿੱਲੇ ਹੜ੍ਹ ਗਏ ਸਾਡੇ।
ਉਦੋਂ ਜੀ?
ਹਾਂਜੀ, ਹਾਂਜੀ।
ਤੇ ਉਹ ਦਰਿਆ ਦਰਿਆ
ਚਾਰਾਂ ਭਾਈਆਂ ਦੇ 9 ਕਿੱਲੇ। 13 ਕਿੱਲੇ, 13 ਕਿੱਲੇ ਸਾਡੇ ਚਾਰਾਂ ਭਾਈਆਂ ਦੇ ਤੇ।
ਹਾਂਜੀ।
ਉਹ 9 ਕਿੱਲੇ ਹੜ੍ਹ ਗਏ ਉਹਦੇ ਚੋਂ।
ਦਰਿਆ 'ਚ ਚੱਲ ਰਿਹਾ ਉੱਥੇ ਜੀ ਹੁਣ?
ਇੱਕ ਭਰਾ ਦੇ ਤਾਂ ਦਰਿਆ 'ਚ ਚਲ ਗਈ ਜ਼ਮੀਨ।
ਹਾਂਜੀ।
ਉਹ ਬੰਨ੍ਹ ਸਾਡੇ 'ਚ ਲੱਗਿਆ ਕਰਦਾ।
ਅੱਛਾ ਜੀ।
ਹਾਂ।
ਤੇ ਹੁਣ ਜੇ ਹੋਰ ਪਾਣੀ ਆਉਂਦਾ ਫਿਰ ਕਿੰਨਾ ਕੁ ਨੁਕਸਾਨ ਹੋਊਗਾ ਜੀ?
ਹੋਰ ਪਾਣੀ ਆਵੇ ਤਾਂ ਜੀ ਬਹੁਤ ਮੁਸ਼ਕਲ ਹੋ ਜਾਣਾ, ਤਾਂ ਖਤਰਾ ਹੋ ਜਾਣਾ, ਫਿਰ ਸੋਲਰ ਦਾ ਵੀ ਖਤਰਾ ਹੈ।
ਇਹ ਅੱਗੇ ਕਿੰਨੇ ਕੁ ਪਿੰਡਾਂ ਨੂੰ ਮਾਰ ਕਰਦਾ ਜੀ ਇਹ ਪਾਣੀ ਇਹ?
ਇਹ ਇੱਥੇ ਤੇ ਪਾਣੀ ਟੁੱਟਿਆ ਜੀ, ਇਹ ਪੰਜ ਸੱਤਾਂ ਪਿੰਡਾਂ ਨੂੰ ਮਾਰ ਕਰਦਾ ਹੈ। ਹਰੀਵਾਲ ਨੂੰ ਵੀ ਮਾਰ ਕਰਦਾ, ਗੱਜਪੁਰ ਨੂੰ।
ਹਾਂਜੀ।
ਫਿਰ ਉੱਧਰ ਸ਼ਾਹਪੁਰ,
ਚੰਦਪੁਰ, ਮਹਿੰਦਲੀ ਕਲਾਂ ਹਨ?
ਚੰਦਪੁਰ, ਮਹਿੰਦਲੀ ਕਲਾ, ਹਰੀਵਾਲ।
ਠੀਕ ਹੈ ਜੀ।
ਇਹ ਸਾਰੇ ਪਿੰਡਾਂ ਨੂੰ ਮਾਰ ਕਰਦਾ।
ਇਹ ਜਿਹੜਾ ਹੁਣ ਵਿਭਾਗ ਵੱਲੋਂ ਬੰਨ੍ਹ ਲਾਇਆ ਜਾ ਰਿਹਾ, ਇਹ ਪਹਿਲਾਂ ਨਹੀਂ ਇਹਨਾਂ ਨੇ ਲਾਇਆ ਜੀ, ਬਰਸਾਤ ਤੋਂ ਪਹਿਲਾਂ ਜੀ?
ਪਹਿਲਾਂ ਲਾਇਆ ਤਾਂ ਜੀ ਨਹੀਂ, ਬਸ ਫਿਰ ਉਹ ਬੈਠ ਗਿਆ ਬੰਨ।
ਅੱਛਾ ਜੀ। ਅੱਛਾ ਜੀ।
ਬੈਠ ਗਿਆ ਬੰਨ, ਹੁਣ ਤਾਂ ਦੁਬਾਰਾ ਲੱਗੂਗਾ ਜੀ।
ਲਾ ਰਹੇ ਹੈ ਨਾ ਜੀ?
ਲਾ ਰਹੇ ਆ ਹੁਣ।
ਪਰ ਇਹ ਪੱਕਾ ਨਹੀਂ ਹੋਣਾ ਹੈ ਨਾ ਜੀ, ਮਿੱਟੀ ਦੀਆਂ ਬੋਰੀਆਂ ਜਿਹੜੀਆਂ ਲੱਗ ਰਹੀਆਂ?
ਹਾਂ ਹਾਂ, ਪੱਕਾ ਨਹੀਂ ਹੋਣਾ ਇਹ, ਗਾਹਾਂ ਪੱਕਾ ਕਰਨਾ ਪੈਣਾ ਇਹਨਾਂ ਨੂੰ।
ਅੱਛਾ ਜੀ।
ਹਾਂਜੀ ਹਾਂਜੀ।
ਕੀ ਮੰਗ ਕੀ ਕਰਦੇ ਜੀ ਪ੍ਰਸ਼ਾਸਨ ਤੋਂ ਤੁਸੀਂ?
ਹੈਂ?
ਪ੍ਰਸ਼ਾਸਨ ਤੋਂ ਮੰਗ?
ਪ੍ਰਸ਼ਾਸਨ ਤੇ ਮੰਗ ਕਰਦੇ ਜੀ ਵੀ ਬੰਨ ਇਹ ਮਜ਼ਬੂਤ ਲੱਗਣਾ ਚਾਹੀਦਾ ਜੀ। ਹਾਂਜੀ, ਤਾਂ ਕਿ ਪਿੰਡ ਵੀ ਬਚ ਜਾਣ, ਜ਼ਮੀਨਾਂ ਵੀ ਬਚ ਜਾਣ ਲੋਕਾਂ ਦੀਆਂ। ਹਾਂਜੀ।
ਤੇ ਕਾਫੀ ਨੁਕਸਾਨ ਹੋ ਗਿਆ ਹੈ ਨਾ ਜੀ ਕਿਸਾਨ, ਜਿੱਦਾਂ ਤੁਹਾਡੇ ਮੰਨ ਲਓ ਬਾਕੀ ਵੀ ਹੋਰ ਕਿਸਾਨ ਹੋਣਗੇ ਜਿਹੜੇ ਉਹਨਾਂ ਦੀ ਜ਼ਮੀਨਾਂ ਵਿੱਚ।
ਹਾਂਜੀ। ਹਾਂਜੀ, ਜਿਹਦੀ ਥੱਲੇ ਆ ਗਈ ਜ਼ਮੀਨਾਂ, ਉਹ ਸਾਰੀਆਂ ਫਸਲਾਂ ਖਰਾਬ ਹੀ ਹੋ ਗਈਆਂ। ਹਾਂਜੀ।